ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ GKM media TV. ਇਸ ਸਮੇਂ ਦੀ ਵੱਡੀ ਖਬਰ, ਤਸਵੀਰਾਂ ਲੁਧਿਆਣਾ ਦੇ ਬੁੱਢੇ ਨਾਲੇ ਦੀਆਂ ਹਨ, ਜਿੱਥੇ ਅਮਿਤੋਜ ਮਾਨ ਅਤੇ ਡਾਇੰਗ ਇੰਡਸਟਰੀ ਦੇ ਆਗੂਆਂ ਵਿਚਾਲੇ ਤਿੱਖੀ ਨੋਕ-ਝੋਕ ਵੇਖਣ ਨੂੰ ਮਿਲੀ। ਦੱਸ ਦਈਏ ਕਿ ਅਮਿਤੋਜ ਮਾਨ ਸਾਥੀਆਂ ਸਮੇਤ ਬੁੱਢੇ ਨਾਲੇ ਤੇ ਪਹੁੰਚੇ ਸਨ, ਜਿੱਥੇ ਅਮਿਤੋਜ ਮਾਨ ਅਤੇ ਡਾਇੰਗ ਇੰਡਸਟਰੀ ਦੇ ਆਗੂਆਂ ਨੇ ਇੱਕ ਦੂਸਰੇ ਤੇ ਵੇਖੋ ਕਿਵੇਂ ਇਲਜ਼ਾਮ ਲਗਾਏ।
How you tell me? ਸੱਦ ਲਈ ਇਹਨਾਂ ਨੂੰ, ਤੇਰੇ ਕਹਿਣ ਤੇ ਆ ਜਾਣਗੇ। ਆਹ ਵੇਖ ਲਓ ਯਾਰ, ਇੱਕ ਮਿੰਟ ਕੈਮਰਿਆਂ ਨੂੰ ਵਿਖਾ ਦਿਓ ਜੀ। ਆਹ ਹੈ ਮਾਮਲਾ। ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ, ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ। ਖੜ ਜਾ, ਖੜ ਜਾ, ਹੁਣ ਰੱਖੀ ਰੱਖੀ ਗਲਾਸ। ਆਹ ਵੇਖ ਲਓ ਜੀ।
ਪਾ ਦਿਓ, ਪਾ ਦਿਓ, ਪੂਰਾ ਭਰ ਕੇ ਪਾਣਾ ਚਾਹੀਦਾ।
ਆ
ਆਪਣੇ ਹੱਥ 'ਚ ਫੜੋ।
ਆ ਨਾ, ਆ ਵੇਖ ਲਓ ਭਾਈ, ਲੈ ਮੈਨੂੰ ਫੜਾ ਦੇ। ਆ ਵੇਖ ਲਓ ਭਾਈ।
ਇਹ ਪਾਣੀ ਸਾਫ਼ ਕਰਦੇ ਹਾਂ ਅਸੀਂ।
ਇਹ ਸਾਫ਼ ਪਾਣੀ ਹੈ। ਹੁਣ ਇਹ ਜੇ ਸਾਫ਼ ਪਾਣੀ, ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ।
ਭਾਜੀ, ਜੇਕਰ ਤੁਸੀਂ ਲੈਟਰਿੰਗ ਬਾਥਰੂਮ ਵਾਲਾ ਪਾਣੀ ਅਸੀਂ ਵੀ ਪੀ ਲਾਂਗੇ।
ਓਏ, ਸੁਣਿਓ।
ਮਾਨ ਸਾਹਿਬ, ਜੇ ਤੁਸੀਂ ਲੈਟਰਿੰਗ ਬਾਥਰੂਮ ਦਾ ਪਾਣੀ ਪੀ ਲਓਗੇ, ਕੋਈ ਬੰਦਾ ਪੀ ਲੂਗਾ, ਅਸੀਂ ਵੀ ਪੀ ਲਾਂਗੇ।
ਹੁਣ ਇਹ ਗੱਲ ਵੀ ਪੁੱਛ ਲੈਂਦੇ ਆ। ਨਹੀਂ, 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 ਇੱਕ ਮਿੰਟ।
ਕਰਾਓ ਯਾਰ, ਹੁਣੀ ਕਰਾਓ, ਅੱਜ ਹੀ ਕਰਾਓ, ਅੱਜ ਹੀ ਕਰਾਓ।
ਇੱਕ ਮਿੰਟ ਸੁਣ, ਆਰਾਮ ਨਾਲ।
ਲਾਈਵ ਪਾਣੀ ਭਰੋ।
ਰੌਲਾ ਨਾ ਪਾ, ਆਪਾਂ ਆਰਾਮ ਨਾਲ ਲੌਜਿਕ ਨਾਲ ਗੱਲ ਕਰਦੇ ਆ। ਇਹ ਯਾਰ ਇੱਕ ਮਿੰਟ, ਇਹ ਪਾਣੀ, ਇਹ ਆਰਡਰ ਕੱਢਿਓ ਜੇ ਕਮਲ ਜੀ। ਇੱਕ ਮਿੰਟ ਖੜ ਜਾਓ ਜੀ। ਇਹ ਦੱਖਣੀ ਮਾਲਵੇ ਚ ਜਾਂਦਾ, ਉਹ ਕੀ ਹੈ? ਉਹ ਪਾਣੀ ਕਾਹਦਾ ਹੈ? ਇਹੀ ਪਾਣੀ ਹੈ ਨਾ। ਆਰਡਰ ਦਿਓ ਜੇ ਜ਼ਰਾ। ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ। ਇੱਕ ਮਿੰਟ, ਇੱਕ ਮਿੰਟ।
ਅੱਜ ਸ਼ਹਿਰ ਦੇ ਵਿੱਚ 400 ਇੰਡਸਟਰੀ ਚੱਲਦੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਓਏ ਤੁਹਾਡੀ
ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। 400 ਇੰਡਸਟਰੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਆ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ, ਤੂੰ ਬੋਲਣ ਵਾਲਾ।
ਰਿਸ਼ਤੇਦਾਰ ਆ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, 400 ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ।
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ, ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ।
ਤੇ ਨਹੀਂ 5 ਕਰੋੜ ਲੀਟਰ।
ਹੋਰ ਪਾਣੀ ਸ਼ਹਿਰ ਦਾ ਬੰਦਾ। ਨੌ ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਦੀ ਦਾ ਪਾਣੀ ਬੰਦਾ ਇਹ ਚ। ਤੁਹਾਨੂੰ ਬੱਦੀ ਦਾ ਕਿਉਂ ਇਤਰਾਜ਼ ਨਹੀਂ?
ਕਾਹਲੀ ਨਾ ਕਰੋ।
ਬੱਦੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
5 ਕਰੋੜ ਲੀਟਰ ਹੈ ਕਿ ਓਏ, ਅਸੀਂ ਸਾਰੇ ਜਾਂਦੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ।
ਚੱਲੀਏ। ਜਾਣਾ ਚਾਹੀਦਾ ਹੈ।
ਅਸੀਂ ਸਾਰੇ ਪੰਜਾਬ 'ਚ ਜਾਂਦੇ ਆ।
ਸਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈਂਗ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਇਹ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਪੰਜਾਬ ਨੂੰ ਮਾਰ
ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਮੀਡੀਆ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਬੋਰਡ ਸਾਰੇ ਦਾ ਲਾਈਵ ਟੈਸਟ ਕਰਾਓ।
ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ?
ਬਿਲਕੁਲ 1000% ਬਲੈਕਮੇਲਰ ਹੈ।
ਦੱਸ ਕਿੱਥੇ ਫੋਨ ਆਇਆ?
1000% ਬਲੈਕਮੇਲਰ ਹੈ। ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਫਿਰ ਇੱਕ ਬੰਦੇ ਨੂੰ ਤੰਗ ਕਰਨਾ?
ਦੱਸੋ ਵੀ।
ਮਤਲਬ ਹੀ ਕੀ ਹੈ ਉਹਦਾ ਫਿਰ? 400 ਡਾਈਂਗ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ?
ਇੱਕ ਬੰਦਾ ਕਿਹੜਾ?
ਤੁਸੀਂ 400 ਡਾਈਂਗ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ? ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਅੰਮ੍ਰਿਤਸਰ ਜਾ ਕੇ ਆਏ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ?
ਅਸੀਂ ਜਾ ਕੇ
ਤੁਹਾਨੂੰ ਇੱਕੋ ਸੀਟੀਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕਮੇਲਰ, ਸ਼ਰੇਆਮ ਬਲੈਕ, ਲੱਖਾ ਸਿਧਾਣਾ ਬਲੈਕਮੇਲਰ ਮੁਰਦਾਬਾਦ।
ਇੱਧਰ ਇੱਧਰ ਕਰਿਓ ਜੇ।
ਮੁਰਦਾਬਾਦ।
ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ? ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਭਾਈ ਸਾਹਿਬ, ਤੁਸੀਂ ਬੱਸਾਂ ਦੇ
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਰਾਤ ਨੂੰ 4 ਵਜੇ ਬਜਰੀ ਕਿਉਂ ਪਾਈ?
Law and order.
FIR ਦਰਜ ਹੈ, FIR ਦਰਜ ਹੈ ਬਜਰੀ ਦੀ।
ਓਏ, ਆ ਵਿੱਚ
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗੇ ਮਾਨ ਸਾਹਿਬ, ਤੁਸੀਂ ਵੀ ਨਾਲ ਸੀ, ਫੋਟੋ ਹੈਗੀ ਆ।
ਜਦੋਂ ਕੋਈ ਬੰਦਾ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ, ਅਸੀਂ ਕਿਹਾ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ।
ਫੋਟੋ ਕਾਕਾ, ਫੋਟੋ ਕੱਢ। ਫੋਟੋਆਂ ਕੱਢ ਸਾਰੀਆਂ।
ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ ਯਾਰ, ਚੁੱਪ ਕਰਾਇਆ। ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ। ਆਹੀ ਕਿਹਾ ਤੁਹਾਡੇ ਸਾਹਮਣੇ, ਆਹ ਲੌਜੀਕਲ ਗੱਲ ਦਾ ਤਰੀਕਾ ਹੈ?
ਲਾ ਆਰਡਰ ਦੀ ਗੱਲ ਰਾਤ ਨੂੰ ਆ ਕੇ ਉੱਥੇ ਬੋਰੀਆਂ ਪਾਈਆਂ ਸੀਮੈਂਟ ਦੇ, ਕੰਕਰੀਟ 500 ਬੋਰੀ ਪਾਈ।
ਆਹ ਲੌਜੀਕਲ।
ਸੁਣੋ ਮੇਰੀ ਗੱਲ।
ਸੁਣ ਲਓ, ਸੁਣ ਲਓ ਗੱਲ, ਸੁਣ ਲਓ। ਓਏ, ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਰਿਹਰਸਲ ਕੀਤੀ ਹੈ।
ਭਾਈ ਸਾਹਿਬ, ਇੱਕ ਮਿੰਟ।
ਅਸੀਂ ਤਾਂ ਕਿਹਾ।
ਪੂਰੀ ਕਰ, ਪੂਰੀ ਕਰ, ਹਾਂ, ਲਓ, ਲਓ।
ਕਿ ਅਮਿਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ, ਤੁਸੀਂ ਅੱਜ
ਸੁਣੋ ਗੱਲ, ਸੁਣ ਲਓ ਗੱਲ, ਸੁਣ ਲਓ ਗੱਲ।
ਅਸੀਂ ਰਿਹਰਸਲ ਕਰ ਲਈ ਹੈ, ਅਮਿਤੋਜ ਮਾਨ ਜੀ ਦਾ ਬਿਆਨ ਸੀ।
ਓਏ ਸੁਣ ਲਓ, ਮੈਂ ਤਾਂ ਜਿਹੜੀ ਗੱਲ ਓਏ ਬਸ ਸੁਣ ਯਾਰ, ਗੱਲ ਬੋਲੀ ਜਾਂਦਾ ਪਤਾ ਨਹੀਂ।
ਮਾਨ ਦੀ ਬਸ ਅਸੀਂ ਨਾ ਕਰੀਏ।
ਹੁਣ ਮੈਨੂੰ ਤਾਂ ਇੱਕ
ਬੋਰੀਆਂ ਪਾਣ ਆਏ ਸੀ।
ਬੋਰੀਆਂ ਪਾਈਆਂ ਪਹਿਲਾਂ?
ਸੁਣ ਲਓ ਦੋਨੇ ਸਾਰਾ ਤਾਂ, ਓ ਯਾਰ ਖੜ ਜਾ।
FIR ਵੀ ਹੈਗੀ ਹੈ।
ਦੱਸ ਯਾਰ, ਬੋਲੀ ਜਾਂਦਾ ਹੈ। ਬੋਲੀ ਕਿਉਂ ਜਾਂਦਾ ਹੈ ਪਤੰਦਰਾ? ਮੈਨੂੰ ਬੋਲ ਲੈਣ ਦੇ, ਮੈਂ ਝੂਠ ਬੋਲਿਆ ਤਾਂ ਕਹਿ ਦੀਂ। ਪ੍ਰਿੰਸ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ, ਬੰਦ ਨਹੀਂ ਕੀਤਾ। ਬੰਦ ਕਰਨ ਦੀ ਰਿਹਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ।
ਬੋਰੀਆਂ ਪਾ ਕੇ, ਬੋਰੀਆਂ ਪਾ ਕੇ ਬੰਦ ਕੀਤਾ।
ਤੇ ਰਿਹਰਸਲ ਹੁਣ ਦੱਸੋ ਰਿਹਰਸਲ ਓਏ ਮੈਂ ਦੱਸ ਰਿਹਾ।
ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ? ਕੰਕਰੀਟ ਦੀਆਂ ਬੋਰੀਆਂ ਕਿਉਂ ਪਾਈਆਂ ਫਿਰ? ਤੁਹਾਡੇ ਕੋਲ ਕੀ ਅਧਿਕਾਰ ਆ ਕੰਕਰੀਟ ਦੀਆਂ ਬੋਰੀਆਂ ਪਾਉਣ ਦਾ?
ਸੁਣ ਲਾ।
ਤੁਹਾਡੇ ਕੋਲ ਕੀ ਅਧਿਕਾਰ ਆ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ? ਦੱਸੋ ਮੈਨੂੰ। ਤੁਹਾਡੇ ਕੋਲ ਅਧਿਕਾਰ ਹੈ ਕੋਈ?
ਆ ਵਪਾਰੀਆਂ ਵਾਲੀ ਜ਼ੁਬਾਨ ਵਪਾਰੀਆਂ, ਓਏ ਅਸੀਂ ਤਾਂ ਕਿਹਾ।
ਤੁਹਾਡੇ ਕੋਲ ਅਧਿਕਾਰ ਹੈ ਕੋਈ ਬੋਰੀਆਂ ਪਾਉਣ ਦਾ? ਸਪੈਸ਼ਲ FIR ਗੱਡੀ ਨੰਬਰ ਆਇਆ।
ਇੱਕ ਮਿੰਟ ਗੱਲ ਸੁਣੋ ਜੇ, ਮੈਂ ਤਾਂ ਕਿਹਾ ਕਿ ਅਸੀਂ ਕਿਹਾ, ਮੈਂ ਮੁੱਕਰ ਰਿਹਾ? ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਿਹਰਸਲ ਕੀਤੀ ਹੈ। ਹੁਣ ਇਹ ਦੱਸਣਗੇ ਕਿ ਆ ਜਿਹੜਾ
ਤੁਹਾਡੇ ਕੋਲ ਕੀ ਰਾਈਟ ਸੀ ਅਮਿਤੋਜ ਮਾਨ ਜੀ ਬੋਰੀਆਂ ਪਾਉਣ ਦਾ?
ਲੱਖੇ ਵਾਲੀ ਗੱਲ
ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ, ਕਿੱਦਾਂ ਲੱਗੂਗਾ ਤੁਹਾਨੂੰ?
ਅੱਛਾ, ਇੱਕ ਦੱਸਿਓ ਜੇ।
ਤੁਸੀਂ ਰਾਤ ਨੂੰ ਕਿਉਂ ਪਾਈਆਂ? ਦਿਨੇ ਪਾਣ ਆਂਦੇ।
ਹੁਣ ਇਹ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ?
ਚੋਰੀ ਕਿਉਂ ਕੀਤੀ? ਮੈਂ ਜਵਾਬ ਰਿਹਾ ਤੁਹਾਨੂੰ।
ਨਹੀਂ, ਨਹੀਂ, ਹੁਣ ਮੈਨੂੰ ਜਵਾਬ ਦੇ ਲਾ।
ਹਾਂ, ਤੁਸੀਂ ਪਾਈਆਂ ਨਾ ਬੋਰੀਆਂ?
ਨਹੀਂ।
ਤੁਸੀਂ ਬੋਰੀਆਂ ਪਾਈਆਂ?
ਯਾਰ, ਇਹ ਬੰਦਾ ਕਮਲਾ ਹੋ ਗਿਆ, ਮੈਂ ਹੁਣੇ ਤਾਂ ਕਹਿ ਕੇ ਹਟਿਆ। ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ, ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੈ।
ਬਿਲਕੁਲ।
ਹੁਣ ਮੈਨੂੰ ਇਹ ਦੱਸ, ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ?
ਭਾਜੀ, ਦੋ ਮੈਂ ਗੱਲ
ਮੈਨੂੰ ਇਹ ਗੱਲ ਦਾ ਸਿੱਧਾ ਜਵਾਬ ਦਿਓ ਜੇ
579 ਸ਼ਹਿਰ ਚ ਹੈ, 1000 1579 ਪੰਜਾਬ ਚ ਹੈ, ਸਿਰਫ ਇਹਨੂੰ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ ਅਮਿਤੋਜ ਮਾਨ ਨੂੰ, ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ।
ਹੋਰ ਦਿਖਦਾ ਨਹੀਂ ਕੋਈ।
ਹੁਣ ਸੁਣ ਲਿਓ ਜੇ ਗੱਲ।
ਫਿਰ ਇਹਦਾ ਮਤਲਬ ਬਲੈਕਮੇਲਿੰਗ ਹੀ ਹੁੰਦੀ ਹੈ।
ਅੱਛਾ, ਅੱਛਾ, ਕੀ
ਨੂੰ ਬਲੈਕਮੇਲਰ ਕਿਹਾ ਜਾਂਦਾ ਹੈ ਤਾਂ
ਬਿਲਕੁਲ ਬਲੈਕਮੇਲਰ ਹੈ।
ਚੌਹਾਨ।
ਬਠਿੰਡਾ ਹੈ, ਬਠਿੰਡਾ ਜਿੰਨੇ ਹਸਪੀਟਲ ਹੈ, ਜਿੰਨੇ ਸਾਰਾ ਕੁਝ ਹੈ, ਜਿੰਨੇ ਹਸਪੀਟਲ ਹੈ, ਸਾਰਾ ਦਾ ਮਹੀਨਾ ਲੈਂਦਾ ਹੈ।
ਉਹ ਡਿੱਗ ਨਾ
ਅਸੀਂ ਮਹੀਨਾ ਨਹੀਂ ਦੇਣਾ, ਸਾਡੀ ਜੁੱਤੀ ਕਾਇਮ ਹੈ।
ਦੇਖੋ, ਗੱਲ ਸੁਣ ਲਓ।
ਅਸੀਂ ਮਹੀਨਾ ਲੈਂਦਾ।
ਓ ਯਾਰ, ਕਿਉਂ?
ਮਹੀਨਾ ਲੈਣ ਦਾ ਕੋਈ ਸਬੂਤ?
ਹਰ ਹਸਪੀਟਲ ਮਹੀਨਾ ਲੈਂਦਾ, ਹਰ ਹਸਪੀਟਲ ਮਹੀਨਾ ਲੈਂਦਾ।
ਇੱਕ ਮਿੰਟ, ਗੱਲ ਸੁਣ ਲਓ ਮੇਰੀ। ਆਪ ਇੱਕ ਮਿੰਟ ਖੋਲ, ਸਬੂਤ ਹੈ, ਪੁੱਛੋ ਇਹਨਾਂ ਨੂੰ।
ਦੋਗੇ?
ਬਿਲਕੁਲ ਸਬੂਤ ਦੇ ਦਾਂਗੇ, ਸਬੂਤ ਵੀ ਦੇ ਦਾਂਗੇ, ਦੇ ਦਾਂਗੇ ਸਬੂਤ ਵੀ।
ਦੇ ਦਿਓ, ਸਬੂਤ।
ਬਠਿੰਡਾ ਜਾਊਂਗਾ, ਲੈ ਕੇ ਦਊਂਗਾ ਸਬੂਤ, ਸਾਹਮਣੇ ਸਬੂਤ ਹੈ। ਇੱਕ 9 ਕਰੋੜ ਲੀਟਰ ਪਾਣੀ ਦਿਖਦਾ, ਹੋਰ ਪਾਣੀ ਨਹੀਂ ਦਿਖਦਾ। ਇੱਕ 9 ਕਰੋੜ ਲੀਟਰ ਪਾਣੀ
ਇਸ ਬੰਦੇ ਤੇ, ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ।
ਸਰ, ਪਹਿਲਾਂ ਤੁਸੀਂ ਕਿਹਾ ਕਿ
ਸਬੂਤ ਹੈਗਾ ਇੱਥੇ।
ਮੈਂ ਕਹਿੰਦਾ ਸਬੂਤ ਦੇ ਦਿਓ ਬਾਈ ਜੀ।
ਭਾਈ ਸਾਹਿਬ, ਪੰਜਾਬ ਦੇ ਵਿੱਚ 1000 ਡਾਈਂਗ ਇੰਡਸਟਰੀ ਹੈ, ਸਿਰਫ ਆ 200 ਡਾਈਂਗ ਇੰਡਸਟਰੀ ਟਾਰਗੇਟ ਕਿਉਂ? 200 ਟਾਰਗੇਟ ਕਿਉਂ? ਉਹਦਾ ਕੀ ਮਤਲਬ ਹੈ?
ਜਵਾਬ ਦਿੰਨਾ ਤੈਨੂੰ, ਮੇਰੀ ਗੱਲ ਸੁਣੋ। ਚੌਹਾਨ ਸਾਹਿਬ, ਚੌਹਾਨ ਸਾਹਿਬ, ਮੇਰੀ ਗੱਲ ਸੁਣੋ।
ਉਹਦਾ ਕੀ ਮਤਲਬ ਹੈ?
ਚੌਹਾਨ ਸਾਹਿਬ, ਗੱਲ ਸੁਣ ਲਓ। ਉਹ ਕੋਈ ਗੱਲ ਨਹੀਂ, ਮੈਂ ਰੋਕਿਆ, ਮੈਂ ਡਿੱਗਣ ਨਹੀਂ ਦਿੰਦਾ, ਬੇਫਿਕਰ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦੱਸ ਰਿਹਾ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਅਸੀਂ ਬੱਦੀ ਵਾਲੇ ਦੇ ਵੀ ਗਏ ਆ, ਮੇਰਾ ਫੇਸਬੁੱਕ ਵੀ, ਕੋਈ ਚੈਨਲ ਵੇਖ ਲਓ, ਸੁਣ ਲਓ ਗੱਲ।
ਪਿੱਛੇ, ਪਿੱਛੇ ਨਾ ਹੋ ਜਾਓ ਥੋੜ੍ਹਾ ਜਿਹਾ।
ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ, ਸਾਰੀਆਂ ਡਾਈਂਗ ਯੂਨਿਟ, ਔਰ ਤੁਹਾਨੂੰ ਹੋਰ ਦੱਸ ਦਿਆਂ। ਮੇਰੀ ਗੱਲ ਤਾਂ ਸਾਰੇ ਥਾਂ ਲਾਇਆ।
ਧਰਨਾ ਕਿਹਦੇ ਖਿਲਾਫ਼ ਲਾਇਆ? ਧਰਨਾ ਕਿਹਦੇ ਖਿਲਾਫ਼ ਲਾਇਆ?
ਓਏ ਲਾਇਆ, ਵੇਖ ਤਾਂ ਲਓ ਚੱਲ ਕੇ, ਮੈਂ ਉਹੀ ਤਾਂ ਕਹਿ ਰਿਹਾ। ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ। ਅਸੀਂ ਕੱਲਾ ਤੁਹਾਡਾ ਨਹੀਂ, ਅਸੀਂ ਪੇਪਰ ਮਿਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ। ਇੱਕ ਗੱਲ ਸੁਣ, ਗੱਲ ਸੁਣ ਲਾ।
ਇੰਡਸਟਰੀ ਲਵਾਉਣ ਦੀ ਗੱਲ ਕੀਤੀ ਆ, ਬੰਦ ਕਰਾਉਣ ਦਾ ਤੁਹਾਡਾ ਠੇਕਾ ਲਿਆ ਤੁਸੀਂ?
ਹਾਂ, ਹੁਣ ਬਦਲ ਗਏ, ਅਸੀਂ ਆਣੇ ਆ।
ਕਦੇ ਇੰਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ? 50,000 ਲੋਕਾਂ ਨੂੰ ਰੁਜ਼ਗਾਰ, ਲੱਖ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ ਅਸੀਂ, ਲੱਖ।
ਕਿੰਨੇ ਲੋਕਾਂ ਮਾਰ ਰਹੇ ਹੋ?
ਸਾਡੇ ਕੋਲ ਲੱਖ ਬੰਦੇ ਆ, ਸਾਡੇ ਕੋਲ ਲੱਖ ਬੰਦੇ ਨੂੰ ਰੁਜ਼ਗਾਰ ਦਿੰਦੇ ਆ, ਲੱਖ ਬੰਦੇ ਨੂੰ।
ਬੋਲ ਲੈਣ।
60 ਕਰੋੜ ਰੁਪਇਆ ਸਾਫ਼ ਕਰਨ ਦੇ ਲਾਉਂਦੇ ਆ ਪਾਣੀ। ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ, ਬਾਣ ਸਾਹਿਬ, ਚਲੋ ਤੁਹਾਨੂੰ ਦਿਖਾਈਏ।
ਹੁਣ ਬੋਲਣਾ ਮੈਂ।
18 ਕਿੱਲੇ ਚ ਪਲਾਂਟ ਲਾਇਆ।
ਹੁਣ ਸਾਹ ਲੈ
ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਪਾਣੀ, ਜਿਹੜੀ ਇੰਡਸਟਰੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ, ਜਿਹੜੀ ਸਿੱਧਾ ਪਾਉਂਦੀ ਹੈ ਉਹਨਾਂ ਦੇ ਰਿਸ਼ਤੇਦਾਰ ਹੈ।
ਅੱਛਾ, ਹੁਣ ਸਾਹ ਲੈ ਲਿਆ।
ਉਹਨਾਂ ਦੇ ਰਿਸ਼ਤੇਦਾਰ ਹੈ।
ਹੁਣ ਚੁੱਪ, ਹੁਣ ਬੋਲਣਾ, ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਹੈ। ਉਹ ਯਾਰ, ਐ ਨਾ ਕਰੋ, ਵਿੱਚ ਨਾ ਬੋਲੋ, ਸਾਡਾ ਕੋਈ ਬੰਦਾ ਬੋਲ ਰਿਹਾ ਹੈ। ਵਿੱਚ ਗੱਲ ਕਰਨ ਦਿਓ। ਜੇ ਆਪਾਂ ਗੱਲ ਖੜ ਗਏ ਆ, ਤੁਸੀਂ ਸਾਨੂੰ ਸੱਦੇ ਦਿੰਦੇ ਰਹੇ ਹੋ ਨਾ, ਅੱਜ ਖੜ ਗਏ ਆ ਤੇ ਗੱਲ ਕਰ ਲਓ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।